ਯਾਰ ਆਪਦਾ ਸਮਾਂ ਬੰਦਾ ਆਪਾਂ ਕੋਈ ਗਲਤ ਲਾਇਆ ਤਾਂ ਖੈਰ ਤੇ ਆਪਾਂ ਪੱਕੀ ਗੱਲ ਕਰੀਏ ਤਾਂ ਜੇ ਤਾਂ ਭਾਈ ਕੋਈ 10-20 ਹਜ਼ਾਰ ਦਾ ਫਰਕ ਹੈ ਫਿਰ ਤਾਂ ਤੂੰ ਕਹਿ ਦੇ ਵੀ ਭਾਈ
ਉਹ ਨਹੀਂ ਨਹੀਂ, ਆਪਦਾ ਭਾਈ ਬਣਾ ਕੇ ਮੈਂ ਤੈਨੂੰ ਗੱਲ ਹੀ ਪੱਕੀ ਕਰੀ ਆ। ਮੈਂ ਫਿਰ ਮੈਂ ਤੈਨੂੰ ਕੱਚੀ ਗੱਲ ਨਹੀਂ। ਬੈਠ ਚੰਗੀ ਆ, ਬੈਠ ਮੈਨੂੰ ਪਤਾ ਕਿਆ ਪਾਈ ਜਾਣਾ।
ਕੋਈ ਗਲਤ ਕਿਹਾ ਯਾਰ
ਗਲਤ ਆ, ਮੈਨੂੰ ਪਤਾ ਕੋਈ ਦਿੰਦਾ ਨਹੀਂ ਪਿੰਡਾਂ 'ਚ,
ਹੈ।
ਪਿੰਡਾਂ 'ਚ ਨਹੀਂ ਕੋਈ ਦਿੰਦਾ ਕਰੀਏ ਕੀ।
ਇਹ ਤੈਨੂੰ ਤੇਰਾ ਮੈਂ ਪੂਰੇ ਦੀ ਕਹਦਾ, ਮੈਂ ਫੜ ਕੇ ਲੈਣਾ ਨਗਦ ਰੁਪਈਏ, ਕੋਈ ਉਧਾਰ ਸੁਧਾਰੀ ਨਹੀਂ ਇੱਕ ਤਾਂ ਹੁੰਦਾ, ਕੋਈ ਉਧਾਰ ਸੁਧਾਰੀ ਹੈ ਕੋਈ ਵੱਡਾ ਹੋਰ ਨਹੀਂ।
ਨਾ ਨਾ, ਆਧਾਰ ਆਧਾਰ ਤਾਂ ਆਪਾਂ ਕਰਨਾ ਵੀ ਕਿਸੇ ਨਾਲ।
ਆਪਾਂ ਕਰਦੇ ਨਹੀਂ ਸੀ, ਆਪ ਹੀ ਨਹੀਂ ਕਰਦੇ, ਤੈਨੂੰ ਕਹਿ ਵੀ ਦਿੰਦੇ ਹੁੰਦਾ ਕਿਉਂ ਬਈ, ਪਰ ਨਹੀਂ ਕਰਦੇ ਤਾਂ ਆਪਾਂ ਨਗਦ ਲੈਣੀ ਨਗਦ। ਠੀਕ ਹੈ, ਗਲਤ ਨਹੀਂ ਹੈ।
ਨਹੀਂ, ਮੈਂ ਜੋਨੀ ਇਹ ਖੁਸ਼ੀ ਉਹ ਉਹਨੇ ਦੀ ਕੁਛ ਮਰਜ਼ੀ ਕਹ।
ਉਰੇ ਆ। ਹੁਣ ਤਾਂ ਬਈ ਰੁਪਈਏ ਦੀ ਗੁੰਜਾਇਸ਼ ਵੀ ਨਹੀਂ ਖੜਦਾ, ਮੈਂ ਇਹੋ ਜਿਹੀ ਗੱਲ ਕਰੂੰ। ਆ ਯਾਰ ਰੇ ਫੜ ਲੈ, ਆ ਉਰੇ ਆ ਯਾਰ, ਆ ਫੜ। ਹੁਣ ਨਾ ਉਤਰ ਕੇ ਥੱਲੇ ਆ ਫੜ ਯਾਰ,
ਮੈਂ ਤੈਨੂੰ ਕਹਿੰਦਾ ਹੋਊ ਉਹਨੇ ਦੀ ਕੁਛ ਮਰਜ਼ੀ ਕਹ,
ਲੈ ਜਾ।
ਉਹਨੇ ਦੀ ਹੋਊਗੀ।
ਦਲਾਲੀ ਉੱਤੇ ਆ ਪੂਰਾ, ਤੈਨੂੰ ਬੰਦਿਆਂ ਨੂੰ ਵੈਸੇ ਹੋਰ ਕਹਿੰਦਾ ਬੈਠ ਯਾਰ, ਐਵੇਂ ਨਾ ਤੂੰ ਨੇੜੇ ਹੋ ਕੇ ਲਗਾ ਦੇ, ਐਵੇਂ ਹੋ ਜਾਏਗਾ ਜਮਾ।
ਨਾ ਨਾ ਲੈ ਬਈ। ਨਹੀਂ ਉਹ ਮੈਂ ਨਹੀਂ, ਤੈਨੂੰ ਫੜਾ ਦੇ ਬਾਈ, ਸਾਰੇ ਫੜਾ ਦੇ।
1 ਰੁਪਿਆ ਵੀ ਨਹੀਂ, 1 ਰੁਪਿਆ ਵੀ, 1 ਰੁਪਿਆ ਵੀ। ਚੱਲ ਚੱਲ, ਉਹ ਲੈ ਚੱਲ ਯਾਰ, ਤਾਂ ਬਹੁਤ ਕੋਈ ਯਾਰ ਸ਼ਰਮ ਤੋਂ ਨਾ ਇੱਕ ਵਾਰ ਕਦਰਾਂ ਕਰਦੇ, ਇੱਕ ਵਾਰ ਫੁੱਦੂ ਗੱਲਾਂ ਕਰੇ, 1500 ਪਿੱਛੇ ਫੁੱਦੂ ਗੱਲਾਂ ਕਰੀ ਜਾਂਦਾ।
ਨਹੀਂ ਜੋਨੀ, ਨਹੀਂ, ਉਹ ਨਹੀਂ ਯਾਰ, ਮੈਂ ਤੈਨੂੰ ਕਦਰ ਕਰੀ ਆ, ਤੇਰਾ ਭਾਈ ਬਣਾ ਕੇ ਕਦਰ ਨਹੀਂ, ਉਹ ਕਦਰ ਕਰੀ ਆ, ਉਹ ਕਦਰ ਕਰੀ ਆ ਤੇਰੀ।
ਚੱਲ ਚੱਲ ਲੈ ਚੱਲ, ਉਹ ਲੈ ਚੱਲ ਲੈ ਚੱਲ ਯਾਰ, ਮੈਂ 1500 ਪਿੱਛੇ ਫੁੱਦੂ ਗੱਲਾਂ ਕਰੀ ਜਾਂਦਾ।
ਨਹੀਂ ਨਹੀਂ ਹੋਣੀ।
ਹਜੇ ਵੀ ਯਾਰ ਕੋਈ ਕਮੀ ਹੈ?
ਤੈਨੂੰ ਆਪਦੀ ਕਦਰ ਕਰੀ ਆ, ਤੇਰੀ ਕਦਰ ਕਰਾ, ਕਦਰ ਕਰਾਉਣੀ ਆ, ਕਰਾ ਲੈ, ਨਹੀਂ ਤੇਰੀ ਮਰਜ਼ੀ।
ਓਏ ਹਜੇ ਵੀ ਕੋਈ ਆ ਚੰਗੀ ਗੱਲ ਕਹਿੰਦਾ, 1500 ਪਿੱਛੇ ਭਾਈ ਦੀ ਗਾਲ ਹੀ ਫਿਰਦਾ।
ਬਸ ਫਿਰ ਕਦਰ ਕਰ, ਸਾਰੀ ਕਦਰ ਕਰਤੀ ਯਾਰ।
ਤੈਨੂੰ ਘੱਟ ਗਿਆ ਕੁਛ?
ਮੈਂ ਤੈਨੂੰ ਆਪਦਾ ਭਾਈ ਬਣਾ ਕੇ ਕਿਹਾ, ਤੈਨੂੰ ਆਪਦਾ ਭਾਈ ਬਣਾ ਕੇ ਕਿਹਾ।
ਕੋਈ ਘੱਟ ਗਿਆ ਤੇ ਅਸੀਂ ਤੈਨੂੰ ਦੁਸ਼ਮਣ ਬਣਾ ਕੇ ਸੌਦਾ ਕਰ ਰਹੇ ਹਾਂ।
ਫਿਰ ਮੈਂ ਤੈਨੂੰ ਕਹੀ ਨਾ ਲੈ ਜਾ, ਫਿਰ ਕਿੰਨੇ ਤੈਨੂੰ ਕਿਹਾ?
ਤੇ ਫਿਰ ਤੈਨੂੰ ਕੀ ਫਰਕ ਰੱਖਿਆ ਕੀ ਆ?
ਫਿਰ ਮੈਂ ਫਰਕ ਆਪ ਦਾ ਰੱਖਿਆ, ਫਿਰ ਮੈਂ ਰੱਖਿਆ।
ਅਸੀਂ ਵੀ ਕੀ ਫਰਕ ਰੱਖਿਆ ਤੂੰ ਦੱਸ, ਕੋਈ ਫਰਕ ਰੱਖਿਆ ਯਾਰ?
ਨਹੀਂ ਨਹੀਂ,
ਓਏ ਛੱਡ ਦੇ, ਓਏ ਢਾਂਡਿਆ ਛੱਡ ਦੇ,
ਉਹ ਨਹੀਂ ਨਹੀਂ ਨਹੀਂ, ਤੈਨੂੰ ਕਹਿ ਤਾਂ ਕਿਵੇਂ ਹੋਵੇ।
1500 ਦੇ ਮੂੰਹ ਕਿਉਂ ਲੱਗੀ ਜਾਂਦਾ?
ਉਹ ਨਹੀਂ ਯਾਰ, 500 ਦੀ ਗੱਲ ਨਹੀਂ, ਤੇਰੀ ਮੈਂ ਕਦਰ ਕਰਦਾ
ਚੱਲ ਛੱਡੀ ਆ, ਚੱਲ ਛੱਡ ਦੇ, ਚੱਲ ਛੱਡ ਦੇ, ਛੱਡ ਦੇ। ਆ ਲੈ ਵੀ ਨੇੜੇ ਆ ਜਾ ਇੱਧਰ, ਮੈਂ ਨਹੀਂ ਪੁੱਛਦਾ ਤੈਨੂੰ, ਆਸ ਕਰ। ਫੜ ਦੋ ਉੱਤੇ 500 ਛੋੜਾ, ਦਲਾਲੀ ਪੱਕੀ ਲਾ।
ਨਾ। ਥੋੜਾ ਵੀ ਮਰਜ਼ੀ ਦੀ, ਛੋੜ ਮੈਂ ਮਰਜ਼ੀ ਨਾ ਨਾ, ਛੋੜ ਮਰਜ਼ੀ ਦੀ ਨਾ, ਛੋੜ ਮਰਜ਼ੀ ਦੀ ਕਰੂ ਨਾ ਨਾ, ਛੋੜ ਮਰਜ਼ੀ ਨਾ ਨਾ।
ਓਏ ਹੁਣ 500 ਪਿੱਛੇ ਵੀ ਚੱਲ ਆ ਨਾ ਨਾ ਛੋੜ ਕੱਟਾਂ ਐਵੇਂ ਵੀ ਆ ਜੀ, ਨਾ ਨਾ ਛੋੜ 500 ਕੱਟਾਂਗੇ। ਤੂੰ ਗਾਂ ਲਿਆਈ ਉੱਥੋਂ ਦੌੜੀ ਤੋਂ ਮੋੜ ਲਈ।
ਟੈਕਸੀ ਵਾਲਾ, ਟੈਕਸੀ ਵਾਲਾ ਕਲੋਜ਼ ਕੇ ਆਰਾਮ ਨਾਲ ਬਾਈ। ਸਾਰੀ ਠੰਡੀ ਬੈਠ ਆਓ ਕੁੱਤਾ ਹੋ ਕੇ ਖੜ,
ਆ ਲੱਤ ਮੂਰੀ ਬਸ।
ਬਸ ਬੈਠ ਬੈਠ। ਜੋਨੀ ਸਿਉਣੇ ਵਰਗੀ ਆ, ਹੱਥ ਵੀ ਨਾ ਨਹੀਂ ਆਪਣੀ ਬੈਠ। ਜੇ ਹੋਊਗੀ ਆਪਾਂ ਤੈਨੂੰ ਪਹਿਲਾਂ ਦੱਸ ਦਿਆਂਗੇ ਵੀ ਦੇਣ ਵਾਲੀ ਹੈਗੀ ਆ ਕਿੰਨਾ ਤੋਂ। ਗਵਾਂਢੀ ਪਿੰਡ ਦਾ ਬੰਦਾ ਪਤੰਦਰਾ ਤੇਰੇ ਨਾਲ ਕਰਾ ਕੇ 15 ਦਿਨ ਬਾਕੀ ਪਿਆ, ਸਹੀ ਬੰਦਾ ਸਹੁੰ ਖਾ ਗਿਆ ਕੱਲ ਕਾਪੀ ਤੇ।
ਬਣ ਕੇ ਸੁਣਨਾ ਕੁਛ ਬੈਠ ਰਹੇ ਆਏ।
ਗੂਗਲ ਪੇ ਚੱਲਦਾ?
ਹੂੰ।
ਪਾਲਟੀ ਦੇ ਬਸ। ਸਕੈਨਰ ਕੱਢ ਜੱਗੂ, ਨੰਬਰ ਤੇ ਨੰਬਰ ਨਹੀਂ, ਸਕੈਨਰ ਕੱਢ। 75,000 ਮੁੱਲ ਆ ਭਾਈ। ਆ ਜਾਓ ਭਾਈ। ਹੈ 90 की।
अच्छी हैगी।
वो मालूम है मेरे को। ਤੋਰ ਲੈਣਾ।
खोल ਤੋੜ ਤੋੜ ਤੋੜ।
ਹਾਂ, ਤੋਰ ਆ, ਤੋਰ ਲੈ। ਓਕੇ। ਬੁੱਤੀ ਜ਼ਿਆਦੇ ਹੈ। ਇਹਦਾ ਮੁੱਲ ਕੀ ਹੈ? ਕਿੰਨਾ? 60,000 ਆਈ। ਆਓ ਚਲ ਗਈ। ਇੱਕ ਵੀਹ ਸਰ ਹੈ। ਜਰਸੀ ਆ ਕਿਹਦੇ ਕੋਲ ਹੈ? ਆ ਕਿਹਦੇ ਕੋਲ ਹੈ ਜਰਸੀ? ਆ ਕਿਹੜੇ ਵੀਰ ਕੋਲ ਹੈ? ਹੈ ਕੋਈ ਨੇੜੇ ਦਾ? ਉਹ ਇਹਦਾ ਮਾਲਕ ਕਿਹੜਾ ਹੈ? ਕਿੰਨੇ ਦੀ ਹੋ ਗਿਆ? ਦੂਰ ਵਾਲਾ ਲਈ ਫਿਰਦਾ ਯਾਰ ਕੰਮ ਨੂੰ। ਹਾਂ ਯਾਰ, ਨਾਲ ਹੀ ਉਹ ਕਿੰਨੇ ਦੀ?
ਉਹ ਤਾਜੀ ਲੈ ਜਾ।
ਹਾਂ, ਉਹ ਚੱਲਦੀ ਮੱਕਾ ਛੋਟੀ
ਇੱਧਰ ਲੈ। ਬੱਚਾ ਇਹਦਾ ਹੈਗਾ, ਬੱਚਾ ਛੋਟੀ ਬਣਾ ਰੂਪਾ ਪਾਸੇ ਕਰੀ।
ਵੀਡੀਓ ਹੈਗੀ।
ਤੂੰ ਬੱਚਾ ਖੋਲ ਤਾਂ ਹੈ ਹੀ। ਕਮਾਲ ਆ ਯਾਰ, ਬਾੜੀ ਜੀ ਟਾਈਟ ਹੈਗੀ ਜਵਾਈ ਦੀ।
ਇਹ ਕਿੰਨੇ ਦੀ ਹੋਊ? ਕਿੰਨੇ ਦੀ ਹੋਊ?
ਉਹ ਆਏ ਲੈ ਜਾ।
ਇਹ ਕਿੰਨੇ ਦੀ ਹੋਊ? ਹਾਂ ਜਾਂ ਨਾ?
ਪਾਸੇ ਕਰੀ ਬੱਚਾ, ਦੇਖ ਦੇਖ ਉੱਥੇ ਖੜਾਈ ਖੜਾ ਤੂੰ ਕਾਰ ਦੇਖ ਕੇ ਚਲਾਉਂਗਾ। ਤੰਦਰਾ ਕੋਈ ਥੋੜੀ ਲੈ ਸਕਦਾ ਬੱਚਾ ਲੈ।
ਕਿੰਨੇ ਦੀ ਹੋਊ? ਹਾਂ, ਉਹਦਾ ਮੈਨੂੰ ਪਤਾ। ਹਾਂ ਯਾਰ, ਹਾਂ ਜਾਂ ਨਾ, ਕਿੰਨੇ ਦੀ?
ਹੈ ਕਿਹੜੀ?
ਹਾਂ, ਕਿੰਨੇ ਦੀ ਹੋਊ? ਕਿੰਨੇ ਦੀ ਹੋਊ?
ਉਹ ਆਏ ਤੇ ਆਏ ਲੈ ਜਾ।
ਆਇਆ ਆਹ।
ਇਹ ਜੋ ਆ ਘੱਟ
ਲਓ ਜੀ, ਆਹਾ ਐ ਐ ਤੇ ਐ, ਆਹਾ
ਹੈ। ਹਾਂ। 65 ਦੀ।
ਉਹ ਐ ਤੇ ਐ, ਦੇਖ ਉਹ ਐ ਫੜ ਲੈਨੇ ਆ।
ਮੈਂ ਤੇਰਾ ਬੜਾ ਗੱਲ ਬਣਦੀ ਹੈ ਤੇਰੀ ਸੌ ਗੱਬਣ ਇਹ ਜੋ ਤੇ ਆਹੀ ਘੱਟ ਲੈਤੀ ਹੋਈ ਆ, ਤਿੰਨ ਵਾਰੀ ਘਰੇ ਵੇਚਤੀ, ਮੁੱਕੀ ਆ ਜਾਂਦੀ ਆ, ਆ ਤਾਂ ਆ ਜਾਂਦੀ ਆ ਟਾਇਟ ਚ ਬਾਈ
ਠੀਕ ਹੈ। ਹਾਂ ਨਾ ਤਾਂ ਆ ਇਹ ਤਾਂ ਐਂ ਫੜ ਕੇ ਲੈ, ਉਹ ਐ ਫੜ ਕੇ ਲੈ ਜਾਂਦੇ ਆ,
ਹੈ।
ਆ ਐ ਲੈ
ਕਮਾਲ ਆ ਬਾਈ ਯਾਰ, ਬੱਚਾ ਯਾਰ ਓਏ ਇਸੇ ਦੀ ਆ।
ਬੋਲੀ ਬੋਲੀ, ਆ ਐ ਲੈ ਜਾਂਦੇ ਆ, ਕੱਚੀ ਬਿੱਲੀ ਇਹ ਗੱਲ ਐ ਤੇ ਐ ਲੈ ਜਾਣਾ।
ਕਿਵੇਂ ਤੇਰਾ ਬੜਾ
ਠੀਕ ਹੈ, ਗਲਤ ਨਹੀਂ ਕਰਿਆ।
ਐ ਲੈ ਆਓ।
ਉਹਦਾ ਦੂਰ ਹੈ ਕੰਮ, ਉਹਦਾ ਤੈਨੂੰ ਦੱਸ ਗਿਆ ਉਹਦਾ
ਇਹ ਐ ਤੇ ਐ ਆ ਲੈ
ਨਾ। ਆ ਜਿਵੇਂ ਤੈਨੂੰ ਕਿਹਾ ਫੜ ਲਿਆ, ਉਹ ਜਿਵੇਂ ਕਿਹਾ ਫੜ ਕੇ ਲੈ ਜਾਂਦੇ।
ਨਾ।
ਦੇਖ ਗਲਤ ਨਹੀਂ ਕਿਹਾ, ਬੋਲ ਬੋਲ। ਉਹ ਤਾਂ
ਤੇ ਆ
ਦੂਰ ਹੈ। ਲਓ ਭਾਈ ਐ ਲੈ ਜਾਓ।
ਮੇਰੇ ਸੀ
ਹਾਂ ਉਹ ਐ ਲੈ ਜਾਓ।
ਨਹੀਂ ਉਹ ਅੱਗੇ ਤੇ
ਦੇਖ ਕਾਲਾ, ਜਿਵੇਂ ਮੈਂ ਕਿਹਾ ਤਾਂ ਬਹੁਤ ਥੱਲੇ ਮੰਗੀ ਜਾਂਦਾ ਇਹਨੂੰ ਤਾਂ।
ਗਾਹ ਕਾ ਮੰਗ
ਹਾਂ ਪਰ ਫਿਰ ਵੀ ਕੋਈ ਚੱਕਰ ਨਹੀਂ। ਠੀਕ ਹੈ,
ਜੋੜਾ ਹੀ ਕਰਦਾ ਜੋੜੇ।
ਜੋੜੇ ਹੀ। ਹਾਂ ਠੀਕ ਹੈ ਕਾਲਾ, ਠੀਕ ਹੈ।
ਕਦੋਂ ਮੰਡੇ ਆਵਾਂਗੇ, ਮੁੜ ਕੇ ਆਉਣਾ ਨਹੀਂ ਇੱਥੇ।
ਉਹ ਤਾਂ ਚੱਲ ਕੋਈ ਨਹੀਂ ਭਾਈ, ਬੰਦੀ ਮਿਲ ਜਾ ਕਰਾਂਗੇ। ਬੋਲੀ ਬੋਲੀ ਗਿਆ ਲਾ ਕਹਾਣੀ ਬਿਲੇ, ਲਾ ਕਹਾਣੀ।
ਉਹ ਬੋਲ, ਮੈਂ ਤਾਂ ਬੋਲਦਾ, ਮੈਂ ਤਾਂ ਬੋਲਦਾ, ਤੂੰ ਮੰਗ।
ਹਾਂ ਜਾਂ ਨਾਲ ਵਾਲੀ ਗੱਲ ਹੀ ਬੋਲ ਦੇ ਕੇ।
ਹੋਣਾ ਨਹੀਂ ਮਾੜਾ ਜਿਹਾ ਉਹ ਝੂਟਾ ਮਾਰੇ ਦੂਜੇ ਲੋਟ।
ਹਾਂ ਮਾਰੀ ਗਿਆ ਝੂਟਾ।
ਮੈਂ ਤਾਂ ਬਥੇਰੇ ਮਾਰਤੇ, ਇਹ ਨਹੀਂ ਮਾਰਦੇ ਤਾਂ ਉੱਥੇ ਹੀ ਖੜਾ।
ਉਹ ਬੋਲੀ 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 ਕਿਵੇਂ
ਤੂੰ ਕਿੰਨੇ ਦੇ ਲੈਣਾ? ਮੈਂ ਮਾਰ ਸੱਟ ਸ਼ੁਰੂ ਕਰਕੇ ਹੁਣ ਤਾਂ ਸਾਰਾ ਹੱਥ ਹੈ ਕਿਆ ਵੀ
ਵਾਲਾ।
ਅੱਗੇ ਮੈਂ 5000 ਮੂਹਰੇ ਲਾਇਆ ਤੈਨੂੰ, ਗਲਤ ਨਹੀਂ ਕਿਹਾ।
ਉਹਦੇ ਮੇਰੇ ਨਾਲ ਕਿਉਂ ਕਲਿਆ? ਤੇ ਐ ਬਣਦਾ
ਹੁਣ ਤਾਂ ਸਾਰਾ ਹੱਲ ਹੈ।
ਆ ਘੱਟ ਦੇ ਦੇ ਜੋੜੇ ਤੋਂ।
ਦੇਖ ਲਾ ਆਪਾਂ ਇਹਨੇ ਹਜੇ ਐਂ ਮੰਗੀ ਆਪਦੀ ਕਸਮ, ਕਹਿੰਦਾ ਇਹਨੂੰ ਐਂ ਛਡਾਲਾ ਆਪਾਂ ਫਿਰ ਤੈਨੂੰ ਕੀ ਕਿਹਾ ਵੀ ਉਹ ਮੈਂ ਫੜ ਕੇ ਝੋਟਾ ਲੈ ਜਾਣਾ ਇਹ ਤੇਰਾ ਮਨ ਹੈ।
ਇਹ ਗਾਹ ਕਾ ਮੰਗ ਲੈ ਭਰਾ।
ਹਾਂ ਮੰਗ ਲੈਂਦੇ, ਠੀਕ ਹੈ, ਗਲਤ ਨਹੀਂ ਕਿਹਾ। ਕਿੰਨੇ ਦੀ ਲਾਸਟ ਐਂਡ? ਹਾਂ ਜਾਂ ਨਾ, ਨਵੇਂ ਵਾਲੀ ਗੱਲ ਦੱਸ ਕਾਲੇ ਵੱਡੀ ਵੀਰ।
ਹਾਂ ਨਾਲ ਹੀ ਮੰਗਿਆ ਆ ਘੱਟ ਦੇ।
ਠੀਕ
ਇਹ ਕਰਨਾ ਮਾਰਨ ਦਾ।
ਲੈ ਭਾਈ
ਹਾਂ।
ਮੈਂ ਨਾ ਇਹਨੂੰ ਆ ਆ ਤੇ ਆ ਉੱਤੇ ਕਹਿੰਦਾ ਜੋਟੇ ਦਾ। ਹਾਂ, ਮੈਂ ਜੋਟਾ ਆਉਣ ਦੇ।
ਚੱਲ ਫਿਰ।
ਇਹ ਦੋ ਉੱਤੇ ਦਾ ਮੈਂ ਤੈਨੂੰ 6.5 ਦਾ ਕਹਿੰਦਾ ਆਪ।
ਕਹਿ ਲੈਣ ਦੇ ਗਾਹਕ ਆ।
ਠੀਕ ਹੈ, ਗਲਤ ਨਹੀਂ ਕਿਹਾ।
ਕਿਹੜੀ ਜਗ੍ਹਾ ਸਾਡੀ?
ਹੈ ਅੰਮ੍ਰਿਤਸਰ।
ਨਾ, ਕਿਹੜੀ ਜਗ੍ਹਾ ਸਾਡੀ?
ਹੈ ਜੋਟੇ ਦਾ।
ਕੱਲੀ ਦਾ ਕਹਿ ਕੀ ਹੈ ਕਹਿੰਦੇ ਪਹਿਲਾਂ।
ਠੀਕ ਠੀਕ ਹੈ ਗੱਲ।
ਹੋਰ ਜੋਟੇ ਦੇ ਸਾਡੇ ਜੀ ਰਾਉਂਦੇ, ਹੋਰ ਕੱਲੀ ਦਾ।
ਤਾਂ ਵੀ ਬੈਠੇ।
ਠੀਕ ਹੈ ਗੱਲ, ਗਲਤ ਨਹੀਂ ਹੈ।
ਤਾਂ ਇਹ ਨਹੀਂ ਕਹਿੰਦਾ।
ਹੈ ਇਹ ਤਾਂ ਇਹ 1 ਲੱਖ ਦਸ ਦੀਆਂ ਕਹਿੰਦਾ।